ਸਾਡਾ ਹੱਕ, ਸਾਡਾ ਹੱਕ। Mission playground, mission playground. ਇੱਕ ਬੇਨਤੀ ਹੈ ਸਾਡੀ, ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ, ਉਹਨਾਂ ਦੇ ਚਰਨਾਂ ਦੇ ਵਿੱਚ ਅੱਜ ਮੇਰੇ ਨਾਲ ਅਧਿਆਪਕ ਖੇੜੇ ਪਿੰਡ ਦੀ ਪ੍ਰਬੰਧਕੀ ਕਮੇਟੀ ਦੇ ਨੌਜਵਾਨ ਖੜੇ ਜੀ, ਯੂਥ ਖੜਾ ਹੈ। ਤੇ ਡੰਗਰ ਖੇੜਾ ਪਹਿਲਾ ਨਾਮ ਸੀਗਾ ਜੀ, ਤੁਸੀਂ ਆਪ ਨੇ ਚੇਂਜ ਕੀਤਾ, ਤੁਸੀਂ ਵੀ ਬੋਲਿਆ ਸੀਗਾ, ਇਹ ਬੜਾ ਜ਼ਿਕਰ ਕੀਤਾ ਸੀਗਾ ਮਿਸ਼ਨ ਪਲੇ ਗਰਾਊਂਡ। ਬਾਈ ਜੀ, ਇੱਕ ਭਰਾਵਾਂ ਨੇ ਆਪਾਂ ਵੇਖ ਰਹੇ ਹਾਂ ਵੀ ਕਈ ਦਿਨਾਂ ਤੋਂ ਵੀਡੀਓ ਵੀ ਬੜੀਆਂ ਪੈ ਰਹੀਆਂ ਤੇ ਨਸ਼ਿਆਂ ਤੋਂ ਦੂਰ ਦੇ ਖੇਡਾਂ ਦੀ ਵੱਲ ਪ੍ਰੇਰਿਤ ਕਰਨ ਦਾ ਆਪਣਾ ਇੱਕ ਭਰਾਵਾਂ ਨੇ ਉਪਰਾਲਾ ਕੀਤਾ ਵੀ ਸਾਨੂੰ ਗਰਾਊਂਡ ਚਾਹੀਦਾ ਜੀ। ਭਰਾ ਸਾਡੇ ਕਹਿੰਦੇ ਵੀ ਸਾਨੂੰ ਗਰਾਊਂਡ ਦੀ ਸਖਤ ਲੋੜ ਹੈ ਤੇ ਜਿਹਦੇ 'ਚ ਵਾਲੀਬਾਲ ਦਾ ਵੀ ਗਰਾਊਂਡ ਹੋਵੇ, ਕਬੱਡੀ ਦਾ ਵੀ ਹੋਵੇ ਤੇ ਕ੍ਰਿਕਟ ਦਾ ਵੀ ਹੋਵੇ, ਜਿਹਦੇ 'ਚ ਅਸੀਂ ਸਾਰੀਆਂ ਗੇਮਾਂ ਕਰਾ ਸਕੀਏ। ਉਸ ਲਈ ਸਾਡੇ ਵੀਰਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਵੀ ਜਿਹੜਾ ਇਹ ਮਿਸ਼ਨ ਹੈ ਤੇ ਵੱਧ ਤੋਂ ਵੱਧ ਸਪੋਰਟ ਕਰੋ ਤੇ ਬਾਈ ਬਣ ਕੇ ਵੱਧ ਤੋਂ ਵੱਧ ਆਹ ਵੀਡੀਓ ਨੂੰ ਸ਼ੇਅਰ ਕਰੋ ਜੀ ਤੇ ਕਮੈਂਟ ਕਰਕੇ ਦੱਸੋ ਵੀ ਗਰਾਊਂਡ ਆਹ ਮੁੰਡੇ ਨੂੰ ਮਿਲਣਾ ਚਾਹੀਦਾ, ਕਿਉਂਕਿ ਬਈ ਬੜੇ ਲੰਬੇ ਸਮੇਂ ਤੋਂ ਆਹ ਟੀਮ ਬੜੇ ਵੱਡੇ ਵੱਡੇ ਟੂਰਨਾਮੈਂਟ ਖੇਡਦੀ ਆ ਰਹੀ ਹੈ ਤੇ ਮੇਰਾ ਬਾਈ ਬਣ ਕੇ ਨਾ ਮੁੰਡਿਆਂ ਨੂੰ ਗਰਾਊਂਡ ਦੀ ਜਿਹੜੀ ਬਹੁਤ ਲੋੜ ਹੈ। ਤੇ ਮੇਰੀ ਸਾਰੇ ਵੀਰਾਂ ਨੂੰ ਬੇਨਤੀ ਹੈ ਜੀ, ਜਿਹੜੇ ਭਰਾ ਵੀਡੀਓ ਦੇਖਣ ਤੇ ਵੱਧ ਤੋਂ ਵੱਧ ਆਹ ਵੀਡੀਓ ਸ਼ੇਅਰ ਕਰੋ ਜੀ, ਕਿਉਂਕਿ ਆਹ ਮੁੰਡਿਆਂ ਨੂੰ ਗਰਾਊਂਡ ਮਿਲਣਾ ਚਾਹੀਦਾ ਹੈ। ਜਿੱਡੀ ਵੱਡੀ ਇਹਨਾਂ ਦੀ ਗੇਮ ਹੈ ਬਾਈ ਜੀ, ਇਹਨਾਂ ਕੋਲੇ ਗਰਾਊਂਡ ਜਿਹੜਾ ਨਹੀਂ ਹੈਗਾ ਤੇ ਜਿਹੜਾ ਇਹ ਮਿਸ਼ਨ ਭਰਾਵਾਂ ਨੇ ਚਲਾਇਆ ਹੋਇਆ ਹੈ, ਇਹ ਬੇਨਤੀ ਹੈ ਮੁੱਖ ਮੰਤਰੀ ਸਾਹਿਬ ਜੀ ਤੁਹਾਡੇ ਚਰਨਾਂ ਦੇ ਵਿੱਚ ਵੀ ਆਹ ਮੁੰਡਿਆਂ ਦਾ ਤੁਸੀਂ ਗਰਾਊਂਡ ਪਾਸ ਕਰਕੇ ਦਿਓ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਮੇਰਾ ਨਾਮ ਸ਼ਾਹੀਨ ਹੈ। ਸਾਨੂੰ ਖੇਡ ਸਟੇਡੀਅਮ ਦੀ ਬਹੁਤ ਜ਼ਰੂਰਤ ਹੈ। ਅਸੀਂ ਖੇਡਣਾ ਚਾਹੁੰਦੇ ਹਾਂ। ਅਸੀਂ ਸਾਡੀ ਪੰਜਾਬ ਸਰਕਾਰ ਅੱਗੇ ਬੇਨਤੀ ਹੈ ਕਿ ਸਾਨੂੰ ਖੇਡ ਸਟੇਡੀਅਮ ਦਿੱਤਾ ਜਾਵੇ। I stand with Mission Playground twenty twenty five Dangar Khera.
Ram Ram सारा भाइयां ने, मैं गांव डंगर खेड़ा नौजवान हूँ। गरीब जरूर हूँ, मेरी सोच गरीब कोनी।
सारा भाई इकट्ठा होगा जब मैं आपकी दिहाड़ी छोड़ के बंग सका जरूर खड़ूंगा। मैं खुद खेल ना सकूँ तो भाइयां ने खेलता जरूर देख देख सकूँ।
ਸਾਰਿਆਂ ਨੇ ਬੇਨਤੀ ਹੈ, ਜਿੱਤਾ ਵੀ ਸੁਣਨ ਲੱਗ ਰਿਹਾ, ਬਜ਼ੁਰਗ ਬੈਠੇ ਸੁਣਨ ਲੱਗ ਰਿਹਾ, तो भाई साहब इन्ना ना जाओ, अंकल, चाचा, ताया, मामा, काका, जितना भी सुनन लग रहा भी इन्ना नागी ना जाओ, टाबरा सगा खड़ जाओ। टाबरा सगा आज अच्छी सोच, अच्छी चीज का नहीं। आज अगर बच्चा चलन लग रहा है तो बांगा सगा खड़नो अपनो हक बने, नहीं तो बाद का खड़ोगा जब कोई नशा का नहीं चाल पड़ेगा। कोई मार लो केकरा, कोई इलाज करो इनको। Mission play ground जिंदाबाद, mission play ground जिंदाबाद, मिशन प्ले ग्राउंड जिंदाबाद। कोई एकला वास्ते कोनी है, इतना कौन खेडेगा, टाबर है, चखांगा आने वाला है और है बे सारा का भविष्य की यह बात होने लग रही है। कोई एकलो की कोई पर्सनल मुद्दो को नहीं है प्ले ग्राउंड को। अगर पिछली पंचायत सरकार की ना करे, अगर अब मुद्दो उठाए तो अब सागा खड़नो चाहिए। एक अच्छी सोच के सागा, अच्छा विचार के सागा खड़नो चाहिए। Mission play ground जिंदाबाद, mission play ground जिंदाबाद, mission play ground जिंदाबाद, mission play ground जिंदाबाद।
ਮੇਰਾ ਨਾਮ ਸਿਮਰਨਜੀਤ ਹੈ। ਮੈਂ ਮੈਂ ਡੰਗਰ ਖੇੜੇ ਪਿੰਡ ਦਾ ਨਿਵਾਸੀ ਹਾਂ। ਸਾਡੇ ਪਿੰਡ ਨੂੰ ਗਰਾਊਂਡ ਦਿੱਤਾ ਜਾਵੇ। ਅਸੀਂ ਵੀ ਚੈਂਪੀਅਨ ਬਣਨਾ ਚਾਹੁੰਦੇ ਹਾਂ। ਮੇਰੀ ਪੰਜਾਬ ਸਰਕਾਰ ਨੂੰ ਬੇਨਤੀ ਹੈ ਕਿ ਸਾਡੇ ਪਿੰਡ ਨੂੰ ਪਲੇ ਗਰਾਊਂਡ ਦਿੱਤਾ ਜਾਵੇ। ਮੇਰੇ ਭਰਾਵਾਂ ਵੱਲੋਂ ਮਿਸ਼ਨ ਚਲਾਇਆ ਗਿਆ ਹੈ, ਮੈਂ ਉਹਨਾਂ ਦੇ ਨਾਲ ਹਾਂ। ਮਿਸ਼ਨ ਪਲੇ ਗਰਾਊਂਡ ਦੋ ਹਜ਼ਾਰ ਪੱਚੀ ਜਿੰਦਾਬਾਦ।